ਆ ਸਟੂਲ ਵਾਲਾ ਕਰਨ ਵਾਲਾ ਉਹ ਬੈਠੇ ਹੋਏ।
ਹਾਜੀ ਅਲੀ ਰਹਿਮਤੁੱਲਾ ਬੁਖਾਰੀ, ਜਿਨ੍ਹਾਂ ਦਾ ਅਸਥਾਨ ਬੰਬੇ ਵਿੱਚ ਹੈ, ਅੱਜ ਉਹਨਾਂ ਦਾ ਮਹਿੰਦੀ ਦਾ ਰਸਮ ਤੇ ਕੱਲ੍ਹ 12 ਤਰੀਕ ਨੂੰ ਉਹਨਾਂ ਦਾ ਚਾਦਰ ਦੀ ਰਸਮ ਤੇ 13 ਤਰੀਕ ਨੂੰ ਜੋ ਹੈ ਮਹਿਫਿਲ ਹੈ ਤੇ 14 ਤਰੀਕ ਨੂੰ ਜਾਗਰਣ ਹੈ। ਇਹ ਸਾਰੀ ਸੰਗਤ ਮਿਲ ਕੇ ਮਨਾਉਂਦੇ ਹਨ। ਸਾਰੀ ਸੰਗਤ ਮਿਲ ਕੇ ਮਨਾਉਂਦੇ, ਪੂਰਾ ਮਹੱਲਾ ਇਕੱਠਾ ਹੋ ਕੇ ਕਰਦੇ। ਜਗ੍ਹਾ ਥੋੜ੍ਹੀ ਜ਼ਰੂਰ ਹੈ, ਪਰ ਸਾਰੀ ਸੰਗਤ ਦੇ ਦਿਲਾਂ ਵਿੱਚ ਹਾਜੀ ਅਲੀ ਵਸਦੇ ਆ। ਤੇ ਹਾਜੀ ਅਲੀ ਸਰਕਾਰ ਦੀ ਬਹੁਤ ਸਾਰੇ ਬੱਚੇ ਪੂਰੇ ਮਹੱਲੇ ਇਕੱਠ ਹੋ ਕੇ ਕੰਮ ਕਰਦੇ ਆ ਔਰ ਉਹਨਾਂ ਦੀ ਆਸ਼ੀਰਵਾਦ ਸਾਰੀ ਸੰਗਤ ਦੇ ਉੱਤੇ ਹੈ, ਪੂਰੀ ਮੀਡੀਆ ਤੇ ਹੈ, ਹਰੇਕ ਨੂੰ। ਔਰ ਖੁਦਾ ਬਖਸ਼ ਜੋ ਹੈ ਇਸ ਦਰਬਾਰ ਦੀ ਕੱਲ੍ਹ ਦਾ ਆਉਣ ਵਾਲਾ ਸਮਾਂ ਤੇ ਰਹਿਨੁਮਾ ਹੈ।
ਠੀਕ।
ਬਾਬਾ ਜੀ, ਜਿਵੇਂ ਇਹ ਦਰਗਾਹ ਹੈਗੀ ਹੈ, ਕੀ ਇਤਿਹਾਸ ਹੈ?
ਬਾਬਾ
ਕਿੰਨੇ ਸਾਲ ਪਹਿਲੇ ਤੁਸੀਂ ਇਹ ਦਰਗਾਹ ਦਾ ਮਹੂਰਤ ਕੀਤਾ?
ਇਹ 1987 ਵਿੱਚ ਇਸ ਦਰਬਾਰ ਵਿੱਚ ਆਇਆ ਗਿਆ ਔਰ 1987 ਵਿੱਚ ਅਕਤੂਬਰ ਮਹੀਨਾ 31 ਤਰੀਕ।
ਠੀਕ।
ਇਸ ਦਰਬਾਰ ਨੂੰ ਬਣਾਉਣ ਦਾ ਸਾਨੂੰ ਕੋਈ ਇਰਾਦਾ ਨਹੀਂ। ਜਦੋਂ ਇਹ ਦਰਬਾਰ ਵਿੱਚ ਆਏ ਤਾਂ ਸਾਡਾ ਸਾਰੀ ਮੁਕਾਮ ਖਤਮ ਹੋ ਗਿਆ, ਜੋ ਸਾਡੀ ਆਪਣੇ ਆਪ ਨੂੰ ਹੋਸ਼ ਨਹੀਂ। ਇਸੇ ਦਰਬਾਰ ਵਿੱਚ ਡਰ ਲੱਗਦਾ ਸੀ, ਕਿਉਂਕਿ ਆਪਣੇ ਆਪ ਬੱਤੀ ਜਗ ਜਾਣਾ, ਨਲਕਾ ਗੇੜ ਦੇਣਾ 12 ਵਜੇ ਰਾਤ ਨੂੰ। ਇਤਿਹਾਸ ਇਹ ਹੈ। ਤੋ ਮੇਰਾ ਕਹਿਣਾ ਸੀ ਕਿ ਮੈਂ ਦਰਬਾਰ ਸਾਹਿਬ ਜਾ ਕੇ ਇਸ਼ਨਾਨ ਕਰਨਾ, ਉੱਥੇ ਬੈਠ ਜਾਣਾ। ਇਸ ਤਰ੍ਹਾਂ ਚਲਦੇ ਸਿਲਸਿਲਾ ਵਿੱਚ ਬਾਬਾ ਠਾਕਰ ਸਿੰਘ ਮਿਲੇ ਤੇ ਅਸੀਂ ਗੱਲ ਕੀਤਾ ਕਿ ਬਾਬਾ ਜੀ, ਇਹ ਮੇਰੇ ਨਾਲ, ਕਹਿੰਦੇ, ਤੇਰੇ ਨਾਲ ਕੀ ਹੈ? ਤੇਰੇ ਨਾਲ ਸੰਤ ਹੈ, ਕੋਈ ਐਸੀ ਗੱਲ ਨਹੀਂ ਹੈ। ਤੋ ਸੰਤ ਸੇਵਾ ਤੈਨੂੰ ਮਿਲਣਾ ਹੈ ਔਰ ਇਹ ਸੰਤ ਦਾ ਸੇਵਾ ਸੱਤ ਜਨਮ ਤੋਂ ਤੇਰੇ ਪਿੱਛਾ ਕਰ ਰਿਹਾ, ਤੂੰ ਇਸ ਜਨਮ ਮੇਂ ਦੇ ਦੇ।
ਵੀ ਕਿੰਨਵਾਂ ਮੇਲਾ ਕਰਾਇਆ ਜਾ ਰਿਹਾ ਜੀ?
ਹਾਂਜੀ, ਇਹ 37ਵਾਂ ਮੇਲਾ ਜੀ।
37ਵਾਂ ਮੇਲਾ।
ਹਾਂਜੀ।
ਹਰ ਸਾਲ?
ਹਰ ਸਾਲ ਇਸੇ ਤਰ੍ਹਾਂ, ਇਸ ਤੋਂ ਵੀ ਜ਼ਿਆਦਾ ਵੀ।
ਠੀਕ ਹੈ ਜੀ।
ਤੋ ਜਿਸ ਤਰ੍ਹਾਂ ਸਮਾਂ ਦੇ ਮੁਤਾਬਕ।
ਤੇ ਮੇਲੇ ਵਿੱਚ ਕੋਈ ਰਾਜਨੀਤਿਕ, ਧਾਰਮਿਕ ਜਾਂ ਕਿਸੇ ਨੂੰ ਹੋਰ ਨੂੰ ਬੁਲਾਉਂਦੇ ਜੇ?
ਆਉਂਦੇ ਆ।
ਠੀਕ ਹੈ।
ਬੁਲਾਈਏ ਨਾ ਬੁਲਾਈਏ।
ਠੀਕ ਹੈ।
ਸਾਰੇ ਆਉਂਦੇ ਆ। ਪਿਛਲੇ ਸਾਲ ਔਜਲਾ ਸਾਹਿਬ ਆਏ।
ਠੀਕ ਹੈ।
ਤੇ ਆ ਜੋ ਕੌਂਸਲਰ ਹੁਣ ਬਣੇ ਆ, ਆਪਣਾ ਕੀ ਨਾਮ ਹੈ, ਕੁਲੀ, ਹਾਂ, ਉਹ ਆਏ ਤੇ ਗੇਟ ਵਾਸਤੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਆ ਕਿ ਗੇਟ ਬਣਾ ਦਿਓ, ਕਿਉਂਕਿ ਸਾਡੀ ਸੰਗਤ ਜਿਹੜੀ ਆਉਂਦੀ ਹੈ ਬਾਹਰੋਂ, ਉਹ ਉਹਨਾਂ ਨੂੰ ਰਸਤਾ ਲੱਭਦਾ ਨਹੀਂ, ਕਿਉਂਕਿ ਬਿਲਕੁਲ ਅੰਦਰ ਹੈ।
ਹਾਂਜੀ, ਯਾਦਗਿਰੀ ਬਾਬਾ ਜੀ ਦਾ ਗੇਟ, ਤਾਂ ਕਿ ਕੋਈ ਵੀ ਸਿੱਧਾ ਆ ਜਾਏ।
ਠੀਕ।
ਔਰ ਇਹ ਗੇਟ ਸਿਰਫ ਜਲੰਧਰ ਚੁੰਗੀ 'ਚ ਬਣੇ ਤਾਂ ਬਿਹਤਰ ਹੈ।
ਠੀਕ।
ਤੇ ਸਾਨੂੰ ਇਹੀ ਮੀਡੀਆ ਸੇ ਵੀ ਆਸ ਹੈ ਕਿ ਮੀਡੀਆ ਹੀ ਚਾਹ ਸਕਦਾ ਹੈ ਤਾਂ ਕੁਝ ਵੀ ਕਰ ਸਕਦਾ ਹੈ, ਕਿਉਂਕਿ
ਤੁਹਾਡੇ ਤੇ ਸੰਤਾਂ ਦੀ ਕਦੋਂ ਕਦੋਂ ਤੋਂ ਕਿਰਪਾ ਹੋਈ? ਮਹਾਰਾਜ ਦੀ ਕਦੋਂ ਤੋਂ ਕਿਰਪਾ ਹੋਈ?
ਕਿਰਪਾ ਇਹ
ਜੀ ਆਇਆਂ ਨੂੰ। ਹਾਜੀ ਅਲੀ ਦਰਬਾਰ, ਬੀਬੀ ਰੋਜੀ ਖਾਨ ਜੀ, ਇਹਨਾਂ ਦੇ ਦਰਬਾਰ ਦੇ ਉੱਤੇ ਬਹੁਤ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਆ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ। ਜਿਹੜੇ ਬੱਚੇ ਵਿਦੇਸ਼ ਜਾਣਾ ਚਾਹੁੰਦੇ ਆ, ਉਹਨਾਂ ਦੀਆਂ ਆ ਕੇ ਇੱਥੇ ਸੁੱਖਣਾ ਸੁੱਖ ਕੇ ਜਾਂਦੇ ਆ, ਜਹਾਜ਼ ਚੜ੍ਹਾ ਕੇ ਜਾਂਦੇ ਆ। ਔਰ ਇਸ ਦਰਬਾਰ 37ਵਾਂ ਸਾਲਾਨਾ ਜੋੜ ਮੇਲਾ ਜੀ। ਇਹ 4 ਦਿਨ ਮੇਲਾ ਕਰਵਾਇਆ ਜਾਂਦਾ ਜੀ, 4 ਦਿਨ ਦਾ ਲੰਗਰ ਭੰਡਾਰਾ ਵੀ ਕਰਵਾਇਆ ਜਾਂਦਾ। ਬਾਕੀ ਸਾਡੇ ਖੁਦਾ ਬਖਸ਼ ਜੀ ਬੈਠੇ ਆ ਤੇ ਖੁਦਾ ਬਖਸ਼।
ਹੋ ਗਿਆ।
ਅੱਜ ਦਾ ਦਿਨ ਬਹੁਤ ਹੀ ਸਾਡੇ ਵਾਸਤੇ ਖੁਸ਼ੀ ਦਾ ਤੇ ਔਰ ਸਾਰੀ ਸੰਗਤ ਵਾਸਤੇ ਖੁਸ਼ੀ ਦਾ ਤਿਉਹਾਰ ਹੈ। ਮਹਿੰਦੀ ਦੀ ਰਸਮ ਹਰ ਸਾਲ ਇੱਦਾਂ ਹੀ ਬੜੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ। ਅਸੀਂ ਖੁਸ਼ ਨਸੀਬ ਹਾਂ ਕਿ ਹਜ਼ਰਤ ਹਾਜੀ ਅਲੀ ਸਰਕਾਰ ਦੇ ਦਰਸ਼ਨ ਦੀਦਾਰ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਇਹ ਸਾਡੇ ਕਰਮ ਖੁੱਲ੍ਹ ਗਏ ਨੇ। ਇਹ ਸਾਡੇ ਕਰਮਾਂ ਦੇ ਵਿੱਚ ਸੇਵਾ ਲਿਖੀ ਸੀ, ਅਸੀਂ ਉਹ ਸੇਵਾ ਕਰਦੇ ਪਏ। ਅਸੀਂ ਤਾਂ ਆਪ ਕਹਿੰਦੇ ਹਾਂ ਕਿ ਜਿੰਨੇ ਵੀ ਲੋਕ ਨੇ ਪਰਮਾਤਮਾ ਨੂੰ ਮੰਨਣ ਵਾਲੇ, ਸੱਚੀ ਦਿਲੋਂ ਪਰਮਾਤਮਾ ਨੂੰ ਮੰਨੋ, ਉਹਦੀ ਸੇਵਾ ਕਰੋ, ਉਹਦਾ ਨਾਮ ਲਓ, ਤਾਂ ਉਹ ਸਭ ਕੁਝ ਦਿੰਦਾ ਹੈ। ਯਕਦਮ ਕਦੀ ਵੀ ਕੁਛ ਨਹੀਂ ਮਿਲਦਾ ਇਨਸਾਨ ਨੂੰ। ਮਿਹਨਤ ਕਰਾਂਗੇ ਤੇ ਫਿਰ ਹੀ ਫਲ ਮਿਲੇਗਾ। ਜੇ ਕਣਕ ਉਗਾਵਾਂਗੇ, ਉਹਨੂੰ ਵੱਢਾਂਗੇ, ਫਿਰ ਹੀ ਰੋਟੀ ਬਣੇਗੀ। ਯਕਦਮ ਤੇ ਰੋਟੀ ਬਣ ਨਹੀਂ ਸਕਦੀ, ਟਾਈਮ ਲੱਗਦਾ ਉਹਨੂੰ ਵੀ। ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ, ਚਾਹੇ ਉਹ ਸਬਜ਼ੀ ਵੀ ਉਗਾਉਂਦੇ ਆ, ਉਹਨੂੰ ਵੀ ਸਮਾਂ ਲੱਗਦਾ ਹੈ। ਜਿੱਦਾਂ ਹਵਾ ਹੈ, ਸੂਰਜ ਹੈ, ਹਰ ਇੱਕ ਚੀਜ਼ ਤੋਂ ਸਾਨੂੰ ਆਰਜ਼ੂ ਮਿਲਦੀ ਹੈ, ਸਭ ਕੁਝ ਮਿਲਦਾ ਹੈ, ਪਰ ਸਮਾਂ ਲੱਗਦਾ। ਹਰ ਇੱਕ ਚੀਜ਼ ਦਾ ਟਾਈਮ ਹੁੰਦਾ।
ਸੂਫੀ ਕਵਾਲੀ ਕਿਹੜੇ ਕਿਹੜੇ ਆਉਂਦੇ ਬਾਬਾ ਜੀ?
ਸੂਫੀ ਕਵਾਲੀ ਸਾਬਰੀ ਬ੍ਰਦਰਸ ਸਹਾਰਨਪੁਰ ਦੇ ਬੜੇ ਮਸ਼ਹੂਰ ਕਵਾਲ ਨੇ ਪਹੁੰਚੇ ਹੋਏ। ਉਹ ਅੱਜ ਤੋਂ ਨਹੀਂ, ਉਹ ਬਚਪਨ ਤੋਂ ਇਸ ਦਰਬਾਰ ਦੇ ਨਾਲ ਜੁੜੇ ਹੋਏ ਨੇ, ਉਹ ਆ ਰਹੇ ਨੇ। ਹੋਰ ਬਹੁਤ ਸਾਰੇ ਸੰਤ ਜੰਡਿਆਲੇ ਤੋਂ ਹਰਪਾਲ ਸਿੰਘ ਜੀ ਘੋੜੇ ਸ਼ਾਹ ਦਰਬਾਰ ਦੇ, ਉਹ ਆ ਰਹੇ ਨੇ। ਹੋਰ ਮੇਸ਼ੀ ਸ਼ਾਹ ਜੀ ਬਟਾਲੇ ਵਾਲੇ, ਸਾਡੇ ਗੁਰੂ ਮਹਾਰਾਜ, ਗੁਰੂ ਪਿਤਾ ਜੀ, ਉਹ ਵੀ ਆ ਰਹੇ ਨੇ, ਉਹ ਵੀ ਪਹੁੰਚ ਰਹੇ ਨੇ। ਹੋਰ ਬਹੁਤ ਸਾਰੇ ਸੰਤ ਆ ਰਹੇ ਨੇ ਇਸ ਦਰਬਾਰ ਦੇ ਵਿੱਚ ਹਾਜ਼ਰੀ ਲਾਉਣ ਵਾਸਤੇ ਔਰ ਸਰਕਾਰਾਂ ਨਾਲ ਉਰਸ ਮਨਾਉਣ ਵਾਸਤੇ। ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਸਾਡੇ ਵਾਸਤੇ ਵੀ, ਲੋਕਾਂ ਵਾਸਤੇ ਵੀ ਤੇ ਇਸ ਨਗਰ ਵਾਸਤੇ ਵੀ, ਇਸ ਮੁਹੱਲੇ ਵਾਸਤੇ ਵੀ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਇਹੋ ਹੀ ਮੈਸੇਜ ਦੇਵਾਂਗੇ ਕਿ ਪਰਮਾਤਮਾ ਦਾ ਨਾਮ ਜਪੋ, ਮਾਂ ਪਿਓ ਦੀ ਸੇਵਾ ਕਰੋ ਤੇ ਇਸ ਦੁਨੀਆ ਦੇ ਵਿੱਚ ਜਿੰਨਾ ਹੋ ਸਕੇ ਵੱਧ ਤੋਂ ਵੱਧ ਦਾਨ ਪੁੰਨ ਕਰੋ ਤੇ ਵੱਧ ਤੋਂ ਵੱਧ ਸੇਵਾ ਕਰੋ ਆਪਣੇ ਮਾਂ ਬਾਪ ਦੀ, ਕਿਉਂਕਿ ਇਹ ਤੋਂ ਵੱਡੀ ਸੇਵਾ ਕੋਈ ਨਹੀਂ ਹੈਗੀ, ਕੁਛ ਨਹੀਂ।